ਇੱਕ ਮੇਰਾ ਇਹ ਪ੍ਰਸ਼ਨ ਹੈ ਭਾਈ ਸਾਹਿਬ ਜੀ ਕਿ ਗੁਰਬਾਣੀ ਦੀ ਵਿਆਖਿਆ ਜਾਂ ਸੰਪੂਰਨ ਵਿਆਖਿਆ ਆਪਾਂ ਕਹੀਏ ਹੋ ਸਕਦੀ ਹੈ?
ਗੁਰਬਾਣੀ ਆਪਣੇ ਆਪ ਵਿੱਚ ਇੱਕ ਅਥਾਹ ਸਮੁੰਦਰ ਹੈ। ਗੁਰੂ ਗ੍ਰੰਥ ਸਾਹਿਬ ਕੋਈ ਇੱਕ ਉਪਦੇਸ਼ ਤੋਂ ਸ਼ੁਰੂ ਹੋ ਕੇ ਤੇ ਚੌਦਾਂ ਸੀ ਤੀਹ ਅੰਕ ਵਿੱਚ ਲੜੀਵਾਰ ਕੋਈ ਫਿਲਾਸਫੀ ਨਹੀਂ ਦੇ ਰਿਹਾ। ਹਰ ਸ਼ਬਦ ਆਪਣੇ ਆਪ ਵਿੱਚ ਸੰਪੂਰਨ ਹੈ, ਹਰ ਤੁਕ ਆਪਣੇ ਆਪ ਵਿੱਚ ਕੋਈ ਸੰਦੇਸ਼ ਦੇ ਰਹੀ ਹੈ। ਮੈਨੂੰ ਉਹ ਸੰਦੇਸ਼ ਮਿਲੇਗਾ ਜੋ ਮੇਰੀ ਇਸ ਵੇਲੇ ਆਤਮਿਕ ਸਥਿਤੀ ਹੈ, ਜਿਹੜੀ ਮੇਰੀ ਬਿਰਤੀ ਹੈ, ਉਹ ਮੈਨੂੰ ਪੋ ਜਾਏਗਾ, ਉਹ ਮੈਨੂੰ ਆਪੇ ਟੋਹ ਜਾਏਗਾ। ਮੈਂ ਆਪਣੀ ਘਰ ਦੀ ਮਿਸਾਲ ਦੇ ਰਿਹਾ। ਮੇਰੇ ਕੋਲ ਸੱਚੀ ਗੱਲ ਹੈ, ਮੇਰੇ ਬੱਚੇ, ਮੇਰੀ ਪਤਨੀ ਸਾਰੇ ਮੇਰੇ ਵਾਂਗ ਸ਼ੁਰੂ ਤੋਂ ਨਿਤਨੇਮੀ ਨਹੀਂ ਸਨ, ਹੌਲੀ ਹੌਲੀ ਆ ਜੁੜੇ ਨੇ, ਬੜਾ ਸ਼ੁਕਰ ਹੈ waheguru ਦਾ। ਲੇਕਿਨ ਇੱਕ ਦਿਨ ਮੇਰੀ ਪਤਨੀ ਨੇ ਮੈਨੂੰ ਕਿਹਾ ਕਿ ਇਹ ਤੁਕ ਨੇ ਮੇਰੀ ਤਾਂ ਜਾਨ ਕੱਢ ਲਈ ਹੈ, ਨਾਮਧਾਰੀਕ ਝੂਠੇ ਸਭ ਸਾਕ। ਇਹਦਾ ਮਤਲਬ ਕੀ ਹੈ? ਮੈਂ ਕਿਹਾ ਮਤਲਬ ਤੇ ਇਹੀ ਹੈ ਕਿ ਮੈਂ ਵੀ ਤੁਹਾਡੇ ਲਈ ਝੂਠਾ ਸਾਕ ਹਾਂ, ਤੁਸੀਂ ਵੀ ਮੇਰੇ ਲਈ ਝੂਠੇ ਸਾਕ ਹੋ, ਮਾਂ ਪਿਓ ਵੀ ਝੂਠੇ ਸਾਕ ਨੇ। ਜਦੋਂ ਅਸੀਂ ਗੁਰਬਾਣੀ ਦੇ ਅੰਦਰ ਦੀ ਮੈਸੇਜ ਨੂੰ ਲੈਣ ਦਾ ਯਤਨ ਕਰਾਂਗੇ, ਉਹ ਨਾਮ ਹੀ ਬਣ ਜਾਂਦਾ ਹੈ ਔਰ ਉਹ ਅਸਲੀਅਤ ਹੈ। ਉਸ ਨੂੰ ਗੁਰਬਾਣੀ ਇਉਂ ਪੜ੍ਹਨੀ ਚਾਹੀਦੀ ਹੈ ਕਿ ਪੀਵੀਏ, ਗੁਰਬਾਣੀ ਇਉਂ ਹੋਏ ਕਿ ਇਹ ਮੇਰਾ ਜੀਵਨ ਬਣ ਜਾਏ। ਕੋਈ ਐਸੀ ਉਪਦੇਸ਼ ਨਹੀਂ ਹੈ ਗੁਰਬਾਣੀ ਦਾ ਜਿਹੜਾ ਮੈਂ ਕਮਾ ਨਹੀਂ ਸਕਦਾ। ਜੇ ਹਾਲੇ ਮੈਂ ਇਹ ਕਰ ਰਿਹਾ, ਇਹ ਨਹੀਂ ਕਰ ਰਿਹਾ, ਤਾਂ ਇਹ ਮੇਰੀ ਕਮਜ਼ੋਰੀ ਹੈ ਤੇ ਮੈਂ ਹਾਲੇ ਜੁੜੇ ਰਹਿਣਾ ਹੈ। ਪਤਾ ਨਹੀਂ ਦਸ ਜਨਮ ਲੱਗਣ, ਲੱਖ ਜਨਮ, ਲੇਕਿਨ ਜੇ ਮੈਂ ਪਕੜ ਲੈ ਲਈ ਹੈ ਤਾਂ waheguru ਜਾਣੇ ਕਦੋਂ ਕਿਸ ਵੇਲੇ ਆਪਣੇ ਵਿੱਚ ਇੱਕ ਮਿੱਕਤਾ ਦੀ ਉਹ ਸਥਿਤੀ ਲਿਆਏਗਾ। ਲੇਕਿਨ ਗੁਰਬਾਣੀ ਸਭ ਕੁਝ ਹੈ, ਗੁਰਬਾਣੀ ਦੇ ਵਿੱਚ ਸਭ ਕੁਝ ਹੈ ਤੇ ਗੁਰਬਾਣੀ ਸਭ ਕੁਝ ਸਾਨੂੰ ਦੇ ਦਿੰਦੀ। ਇਹ ਮੇਰਾ ਸੌ ਪਰਸੈਂਟ ਦਾ ਯਕੀਨ ਹੈ।
ਕਹਿਣ ਤੋਂ ਭਾਵ ਗੁਰਬਾਣੀ ਦੀ ਜਿਹੜੀ ਵਿਆਖਿਆ ਹੈ ਉਹ ਸਭ ਤੋਂ ਪਹਿਲਾਂ ਸਾਡੇ ਅੰਦਰ ਹੀ ਸਾਨੂੰ ਹੀ ਸਮਝ ਆਵੇਗੀ, ਜਿਵੇਂ ਜਿਹੜਾ ਮੈਸੇਜ ਸਾਡੀ ਅਵਸਥਾ ਹੈ, ਸਾਡਾ ਕੋਈ।
ਮੇਰਾ ਮਤਲਬ ਇਹ ਹੈ ਕਿ ਗੁਰਬਾਣੀ ਪੜ੍ਹਦੇ ਹੋਏ ਉਹਨੂੰ ਮੁਕਾਣਾ ਨਹੀਂ ਚਾਹੀਦਾ। ਗੁਰਬਾਣੀ ਘੜੀ ਲੈ ਕੇ ਕਿ ਮੈਂ ਅੱਧੇ ਘੰਟੇ ਸੁਖਮਨੀ ਕਰਨੀ ਹੈ ਜਾਂ ਮੈਂ ਦੋ ਘੰਟੇ 'ਚ ਕਰਨੀ ਹੈ, ਇਹ ਮੇਰੀ ਨਹੀਂ। ਮੈਨੂੰ ਗੁਰਬਾਣੀ ਦੇ ਵਿੱਚੋਂ ਰਸ ਲੈਣਾ ਹੈ।
ਜੇ ਮੈਂ ਰਸ ਲੈਣਾ ਹੈ ਤਾਂ ਗੁਰਬਾਣੀ ਪੜ੍ਹਦੇ ਹੋਏ ਗੁਰਬਾਣੀ ਦੇ ਭਾਵ ਨੂੰ ਸਮਝਣ ਦਾ ਯਤਨ ਕਰਨਾ ਚਾਹੀਦਾ ਹੈ। ਤੋ ਵਿਆਖਿਆ ਉਸ ਵਿਅਕਤੀ ਨੇ ਕੀ ਕੀਤੀ ਹੈ, ਪ੍ਰੋਫੈਸਰ ਸਾਹਿਬ ਸਿੰਘ ਨੇ ਕੀ ਕੀਤੀ ਹੈ ਜਾਂ ਸ਼ਬਦਾਰਥ ਵਿੱਚ ਕੀ ਹੈ, ਉਹ ਇੰਪੋਰਟੈਂਟ ਨਹੀਂ ਹੈ। ਉਹ ਮੇਰੇ ਲਈ ਰੈਫਰੈਂਸ ਹੈ। ਉਹਨਾਂ ਦੇ ਲੇਖਕਾਂ ਨੇ ਆਪਣੇ ਜੀਵਨ ਤੇ ਆਪਣੀ ਬਿਰਤੀ ਦੀ ਪ੍ਰਾਪਤੀ ਦੇ ਅਨੁਸਾਰ ਗੁਰਬਾਣੀ ਨੂੰ ਭਾਂਪਿਆ ਹੈ। ਮੈਂ ਗੁਰਬਾਣੀ ਨੂੰ ਆਪਣੇ ਜੀਵਨ ਤੇ ਆਪਣੀ ਬਿਰਤਾਂਤ, ਆਪਣੀ ਭਾਂਪ ਅਨੁਸਾਰ ਲੈਣਾ ਹੈ ਔਰ ਯਤਨ ਕਰਨਾ, ਉਹਨਾਂ ਤੋਂ ਮਦਦ ਲੈਣੀ ਚਾਹੀਦੀ ਹੈ। ਜਦੋਂ ਮੈਨੂੰ ਅਰਥ ਨਹੀਂ ਆਉਂਦਾ ਤਾਂ ਅਸੀਂ ਅਰਥ ਵੇਖਦੇ ਹਾਂ, ਡਿਕਸ਼ਨਰੀ ਦੇਖਦੇ ਹਾਂ, ਲੇਕਿਨ ਉਹ ਅਰਥ ਜਿਹੜਾ ਉਹ ਲਫ਼ਜ਼ ਦਾ ਅਰਥ ਦਿੰਦਾ ਹੈ, ਉਹ ਗੁਰਬਾਣੀ ਦਾ ਅੰਤਰੀਵ ਮੀਨਿੰਗ ਨਹੀਂ ਦਿੰਦਾ। ਅੰਤਰੀਵ ਮੀਨਿੰਗ ਮੈਨੂੰ ਆਪ ਲੱਭਣਾ ਪੈਣਾ ਹੈ ਔਰ ਉਹ ਸਿਰ ਨਿਵਾ ਕੇ ਗੁਰੂ ਅੱਗੇ ਜੋਦੜੀ ਕਰਕੇ ਅਰਦਾਸ ਕਰਕੇ, ਪਾਤਸ਼ਾਹ ਮੈਨੂੰ ਗੁਰਬਾਣੀ ਦੀ ਉਹ ਰਮਜ਼ ਦੇ ਜਿਸ ਰਮਜ਼ ਨੂੰ ਵੰਡਣ ਲਈ ਤੂੰ ਆਇਆ, ਤੇ ਮੈਨੂੰ ਉਹ ਬਾਣੀ ਦਾ ਸੁੱਖ ਦੇ ਜਿਹੜਾ ਅਸਲੀ ਸੁੱਖ ਹੈ। ਫਿਰ ਸਾਰਾ ਕੁਝ ਮਿਲ ਜਾਏਗਾ। ਵਿਆਖਿਆ ਤੇ ਖੋਲ ਕੇ ਦੇਖੋ, ਮੇਰੇ ਕੋਲ ਆਈ ਗ੍ਰੰਥ ਹੈ ਮੇਰੇ ਮੋਬਾਈਲ ਦੇ ਵਿੱਚ, ਸਾਰਿਆਂ ਕੋਲ, ਸਭ ਨੂੰ ਪਤਾ ਹੈ। ਉਹਦੇ ਵਿੱਚ ਅਰਥ ਪੰਜਾਬੀ ਦੇ ਵੀ ਦਿੱਤੇ ਨੇ, ਹਿੰਦੀ ਵਿੱਚ ਵੀ ਦਿੱਤੇ ਹੋਏ ਨੇ, ਇੰਗਲਿਸ਼ ਵਿੱਚ ਵੀ ਦਿੱਤੇ ਹੋਏ ਨੇ, ਅਰਥ ਵੀ ਨੇ, ਟਰਾਂਸਲੇਸ਼ਨ ਵੀ ਹੈ। ਇੱਕੋ ਵਿੱਚ ਜਿੱਥੇ ਵੀ ਔਖ ਆਇਆ ਅਸੀਂ ਦੇਖ ਲੈਂਦੇ ਹਾਂ, ਪੁੱਛ ਲੈਂਦੇ ਹਾਂ ਉੱਥੋਂ। ਲੇਕਿਨ ਬਾਣੀ ਪੜ੍ਹਦੇ ਹੋਏ ਦੀ ਰਵਾਨਗੀ ਨਹੀਂ ਖਤਮ ਕਰਨੀ ਚਾਹੀਦੀ, ਰਸ ਨਹੀਂ ਖਤਮ ਕਰਨਾ ਚਾਹੀਦਾ। ਨੋਟ ਕਰ ਲਓ, ਵਿਆਖਿਆ ਬਾਅਦ ਵਿੱਚ ਉਹਨੂੰ ਅੰਦਰ ਲਿਆਓ। ਪਾਠ ਤੁਹਾਨੂੰ ਰਸ ਦੇਵੇ, ਗੁਰੂ ਦਾ ਜਸ ਦੇਵੇ ਤੇ ਗੁਰੂ ਦੇ ਨਾਲ, ਰੱਬ ਦੇ ਨਾਲ ਜੋੜੇ। ਕਿਸੇ ਵੀ ਚੀਜ਼ ਨੂੰ ਜੇ ਜੋੜ ਤੋਂ ਰੁਕਾਵਟ ਬਣਦੀ ਹੈ, ਚਾਹੇ ਉਹ ਵਿਆਖਿਆ ਹੋਏ, ਚਾਹੇ ਉਹ ਲੈਕਚਰ ਹੋਏ, ਉਹ ਤਿਆਗ ਦੇਣਾ ਚਾਹੀਦਾ ਹੈ। ਜਿੱਥੋਂ ਸਪਸ਼ਟੀਕਰਨ ਕਰਨਾ ਸਾਰਾ ਦਿਨ ਹੈ। ਕੋਈ ਗੁਰਬਾਣੀ ਇਹ ਤੇ ਹੈ ਨਹੀਂ ਵੀ nitnem, ਗੁਰੂ ਸਾਹਿਬ ਜੀ ਨੇ ਇਹ ਲਿਖਿਆ ਕਿ nitnem ਮਿਨੀਮਮ ਹੈ ਪੰਜ ਬਾਣੀਆਂ, ਇਹ ਨਹੀਂ ਲਿਖਿਆ ਕਿ ਇਸ ਤੋਂ ਜ਼ਿਆਦਾ ਕਰੋਗੇ ਤੇ ਤੁਹਾਨੂੰ ਨੁਕਸਾਨ ਹੋਏਗਾ। ਸੋ ਜਿਤਨਾ ਅੱਠੇ ਪਹਿਰ ਧਿਆਨ ਤੇ ਅੱਠੇ ਪਹਿਰ ਗੁਰਬਾਣੀ ਦਾ ਰਸ ਲੈ ਸਕਦੇ ਹਾਂ, ਵਿਆਖਿਆ ਅੰਦਰ ਚਲਦੀ ਰਹੇ, ਘੋਖਦਾ ਰਵਾਂ, ਮੈਂ ਲੱਭਦਾ ਰਵਾਂ ਕੀ ਕਹਿੰਦੇ ਨੇ। ਜਿੱਥੋਂ ਨਾ ਸਮਝ ਆਏ ਬਾਅਦ ਵਿੱਚ ਜਾਂ ਉਸੇ ਵੇਲੇ ਜੇ ਸਮਾਂ ਹੈ ਤਾਂ ਉਹ ਲੈ ਲਈਏ। ਲੇਕਿਨ ਇਹ ਨਹੀਂ ਮਨ ਵਿੱਚ ਧਾਰਨਾ ਉਹਨਾਂ ਨੇ ਇਹ ਅਰਥ ਕੀਤਾ ਸੀ, ਉਹਨਾਂ ਨੇ ਉਹ, ਮੈਨੂੰ ਮੇਰੇ ਜੀਵਨ ਦਾ ਅਰਥ ਆਪਣੇ ਆਪ ਮੇਰੇ ਅੰਦਰੋਂ ਮੇਰਾ waheguru ਦੇਗਾ, ਦੇ ਰਿਹਾ, ਹਰ ਰੋਜ਼ ਦਿੰਦਾ। ਮੈਂ ਉਸ ਤੇ ਕਿਰਪਾ।
ਹਾਂਜੀ।